ਸਾਧ ਸੰਗਤ ਜੀ, ਅਸਾਂ ਕਹੀਏ ਕਿ ਅਸੀਂ ਆਪ ਉਦਮ ਕੀਤਾ ਹੈ, ਆਪ ਸਤਸੰਗਤ ਵਿੱਚ ਆ ਕੇ ਬੈਠ ਗਏ ਹਾਂ, ਨਹੀਂ ਪਿਆਰਿਓ, ਇਹ ਗੁਰੂ ਦੀ ਬਖਸ਼ਿਸ਼ ਹੈ। ਵਡਭਾਗੀ ਹਰ ਸੰਗਤ ਪਾਵੈ, ਭਾਗਹੀਣ ਭਰਮ ਚੋਟਾ ਖਾਵੈ। ਇਹ ਗੁਰੂ ਕੀ ਸੰਗਤ ਉਦੋਂ ਪ੍ਰਾਪਤ ਹੁੰਦੀ ਹੈ ਜਦੋਂ ਗੁਰੂ ਦੀ ਕਿਰਪਾ ਹੋਵੇ। ਸੋ ਜਿੱਥੇ ਸਤਿਗੁਰਾਂ ਨੇ ਕਿਰਪਾ ਕੀਤੀ ਹੈ, ਆਪਾਂ ਇਹ ਅਰਦਾਸ ਕਰਕੇ ਜਾਈਏ ਕਿ ਪਾਤਸ਼ਾਹ ਜੀ, ਨਾਲ ਇਹ ਵੀ ਕਿਰਪਾ ਕਰ ਦਿਓ ਕਿ ਤੇਰੇ ਸਿਮਰਨ ਦੇ ਨਾਲ, ਤੇਰੇ ਨਾਮ ਦੇ ਨਾਲ, ਬੰਦਗੀ ਨਾਲ ਜੁੜੇ ਰਹੀਏ, ਤੇਰੇ ਗੁਣਾਂ ਨੂੰ ਗਾਇਨ ਕਰ ਸਕੀਏ। ਤੇ ਜਦੋਂ ਸਾਧ ਸੰਗਤ ਮਨ ਕਰਕੇ ਉਸ ਦੇ ਗੁਣਾਂ ਨੂੰ ਗਾਇਨ ਕਰਾਂਗੇ ਤੇ ਹੋਵੇਗਾ ਕੀ? ਨਾਨਕ ਨਾਮ ਜਪਤ ਸੁਖ ਸੁਖ ਪਾਵਾ। ਅਸਲ ਵਿੱਚ ਇਨਸਾਨ ਸਵੇਰ ਤੋਂ ਲੈ ਕੇ ਸ਼ਾਮ ਤੱਕ ਭੱਜਾ ਫਿਰਦਾ ਹੈ, ਕਾਹਦੇ ਵਾਸਤੇ? ਕਿ ਮੈਨੂੰ ਸੁੱਖ ਮਿਲ ਜਾਵੇ, ਮੈਨੂੰ ਮੇਰੇ ਜੀਵਨ ਵਿੱਚ ਦੁੱਖ ਨਾ ਆਵੇ। ਪਰ ਸਤਿਗੁਰੂ ਕਹਿੰਦੇ, ਸੁੱਖ ਅਸਲ ਵਿੱਚ ਮਿਲਣਾ ਕਿੱਥੋਂ ਹੈ? ਕਹਿੰਦੇ, ਮਿਲਣਾ ਤੇਰੇ ਨਾਮ ਵਿੱਚੋਂ ਹੈ, ਬੰਦਗੀ ਵਿੱਚੋਂ ਮਿਲਣਾ ਹੈ, ਸਿਮਰਨ ਵਿੱਚੋਂ ਮਿਲਣਾ ਹੈ। ਨਾਨਕ ਨਾਮ ਜਪਤ ਸੁਖ ਪਾਵਾਂ, ਮੈਨੂੰ ਉਹ ਸੁੱਖ ਪ੍ਰਾਪਤ ਹੋ ਸਕੇ, ਆਤਮਿਕ ਆਨੰਦ ਜਿਹੜਾ ਹੈ, ਮੇਰਾ ਹਿਰਦਾ ਠੰਡਾ ਠਾਰ ਹੋ ਜਾਵੇ, ਤੇਰੇ ਨਾਮ ਨੂੰ ਮੈਂ ਜਪ ਸਕਾਂ। ਇਹ ਪਾਵਨ ਅਰਦਾਸ ਆਪਾਂ ਹਮੇਸ਼ਾ ਗੁਰੂ ਦੇ ਚਰਨਾਂ ਵਿੱਚ ਕਰੀਏ, ਕਿਉਂਕਿ ਸਾਧ ਸੰਗਤ।